ਤਿੰਨ ਚਾਰ ਤਰੀਕੇ ਦੇ ਟਿੱਕੀ ਆ, ਦਹੀਂ ਭੱਲੇ ਆ, ਮਨਚੂਰੀਅਨ ਆ। ਪੰਜਾਬੀਆਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਜਿੱਦਾਂ ਆਪਣੇ ਪੰਜਾਬ ਦੇ ਵਿੱਚ ਆਪਾਂ ਜੇ ਸੋਚਿਆ ਜਾਵੇ ਤਾਂ ਕੰਮ ਦੀ ਘਾਟ ਹੈ ਨਹੀਂ ਗੀ ਕਿਸੇ ਵੀ ਚੀਜ਼ ਦੀ।
ਪਹਿਲਾਂ ਤੁਸੀਂ ਇਹਨੂੰ ਸ਼ੁਰੂ ਕੀਤਾ ਆ ਫੂਡ ਨੂੰ, ਕਿੰਨੀ ਦੇਰ ਹੋ ਗਈ ਤੁਹਾਨੂੰ ਸ਼ੁਰੂ ਕੀਤੇ?
ਹਾਂਜੀ ਹਾਂਜੀ ਇਹ ਵੀਰੇ ਛੇ ਮਹੀਨੇ ਹੋ ਗਏ ਆਪਾਂ ਨੂੰ ਸ਼ੁਰੂ ਕੀਤੇ ਨੂੰ।
ਕਿੰਨੀ ਦੇਰ ਹੋ ਗਈ ਤੁਹਾਨੂੰ ਖਾਣਾ ਖਾਣਾ ਕਿੱਥੋਂ ਆ ਕੇ ਸ਼ੁਰੂ ਕੀਤਾ ਤੁਸੀਂ ਇਹ?
ਇਹ ਆਪਾਂ ਯੂਪੀ ਤੋਂ ਆਏ ਸੀਗੇ, ਲਖੀਮਪੁਰ ਜ਼ਿਲ੍ਹਾ ਵਾ। ਦਸ ਕੁ ਸਾਲ ਹੋ ਗਏ ਉੱਦਾਂ ਸਾਨੂੰ ਆਇਆਂ ਨੂੰ, ਪਰ ਇਹ ਕੰਮ ਆਪਾਂ ਛੇ ਮਹੀਨੇ ਤੋਂ ਹੀ ਸਟਾਰਟਿੰਗ ਕੀਤਾ ਜੀ। ਇੱਥੇ ਨਕੋਦਰ ਦੇ ਵਿੱਚ ਆਪਾਂ ਮਹਿਤਪੁਰ ਰੋਡ ਆ, ਗੁਰੂ ਨਾਨਕ ਯੂਨੀਵਰਸਿਟੀ ਦੇ ਸਾਹਮਣੇ ਇਹ ਆਪਾਂ ਇੱਥੇ ਕਾਰਟ ਲਾਈ ਹੈ ਜੀ।
ਰਿਸਪੌਂਸ ਕਿਵੇਂ ਆ?
ਰਿਸਪੌਂਸ ਬਹੁਤ ਸੋਹਣਾ ਜੀ, ਬਹੁਤ ਸੋਹਣਾ। ਮਹਾਰਾਜ ਦੀ ਕਿਰਪਾ, ਇੰਨਾ ਸੋਹਣਾ ਕਹਿ ਨਹੀਂ ਸਕਦੇ ਕਦੀ।
ਤੇ ਇੱਕ ਚੀਜ਼ ਬਰਗਰ ਆਹ ਦੱਸ ਦਿਓ ਉਹਦੇ ਬਾਰੇ ਦੱਸ।
ਹਾਂਜੀ, ਇਹ ਜਪਜੀ ਸਾਹਿਬ ਦਾ ਪਾਠ ਜਿਹੜਾ ਵਾ, ਇਹ ਆਪਾਂ ਜਿੱਦਾਂ ਛੋਟੇ ਬੱਚੇ ਜਿਹੜੇ ਆ, ਜਿੱਦਾਂ ਹੁਣ ਵੀ ਚਲੋ ਇਹ ਲਾਲਚ ਦੇ ਨਾਲ ਜਿੱਦਾਂ ਇਸ ਕਰਕੇ ਲਿਖਾਇਆ ਹੈਗਾ ਕਿ ਬਰਗਰ ਦੇ ਲਾਲਚ ਦੇ ਨਾਲ ਆਪਣੇ ਗੁਰਬਾਣੀ ਦੇ ਨਾਲ ਬੱਚਾ ਜੁੜ ਸਕਦਾ। ਬਣਾਉਂਦੇ ਆਪਾਂ ਬਰਗਰ ਆ ਵੀਰੇ ਤਿੰਨ ਚਾਰ ਤਰੀਕੇ ਦੇ, ਟਿੱਕੀ ਆ, ਦਹੀਂ ਭੱਲੇ ਆ, ਮਨਚੂਰੀਅਨ ਆ, ਲੱਸੀ ਆ, ਆਪਣੇ ਕੋਲ ਗੋਲ ਗੱਪੇ ਆ, ਛੋਲੇ ਭਟੂਰੇ ਆ, ਛੋਲੇ ਪੂੜੀ ਆ, ਤੇ ਆਪਣੇ ਲੱਸੀ ਖੱਟੀ ਵੀ ਆ, ਮਿੱਠੀ ਵੀ ਆ, ਤੇ ਕੜੀ ਚਾਵਲ ਆ ਤੇ ਰਾਜਮਾ ਚਾਵਲ ਆ। ਪੰਜਾਬੀਆਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਜਿੱਦਾਂ ਆਪਣੇ ਪੰਜਾਬ ਦੇ ਵਿੱਚ ਆਪਾਂ ਜੇ ਸੋਚਿਆ ਜਾਵੇ ਤਾਂ ਕੰਮ ਦੀ ਘਾਟ ਹੈ ਨਹੀਂ ਗੀ ਕਿਸੇ ਵੀ ਚੀਜ਼ ਦੀ, ਤੇ ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਇੱਥੇ ਆਪਾਂ ਕੋਈ ਵੀ ਕੰਮ ਆਪਾਂ ਆਪਦਾ ਕਰ ਸਕਦੇ ਹਾਂ। ਵਿਦੇਸ਼ਾਂ ਦੇ ਵਿੱਚ ਜਾਣ ਦੇ ਨਾਲੋਂ ਜੇ ਆਪਾਂ ਆਪਦਾ ਇੱਥੇ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਜਿੱਦਾਂ ਦਾ ਵੀ ਕੰਮ ਸ਼ੁਰੂ ਕਰਨਾ ਚਾਹੀਏ ਉਹ ਕਰਕੇ ਇੱਥੇ ਹੀ ਮਿਹਨਤ ਕਰੋ, ਨਾਲੇ ਘਰ ਦੇ ਵਿੱਚ ਰਹੋਗੇ, ਨਾਲੇ ਵਧੀਆ ਕਮਾਈ ਹੋਵੇਗੀ। ਵਿਦੇਸ਼ਾਂ ਦੇ ਵਿੱਚ ਵੀ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਜਾ ਰਹੇ ਆ, ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ, ਹਾਲਾਤ ਉੱਥੇ ਵੀ ਬਹੁਤ ਮਾੜੇ ਹੋ ਚੁੱਕੇ ਆ। ਪੰਜਾਬੀ ਵੀਰਾਂ ਨੂੰ ਆਪਣੇ ਇਹੀ ਬੇਨਤੀ ਕੀਤੀ ਜਾਂਦੀ ਆ ਕਿ ਇੱਕ ਵਾਰੀ ਮੇਰੇ ਕੋਲ ਆਣ ਕੇ ਪੰਜਾਬੀ ਖਾਣਾ ਖਾਓ, ਆਣ ਕੇ ਟੇਸਟ ਕਰਕੇ ਦੱਸੋ। ਸਵਾਦ ਬਹੁਤ ਹੀ ਵਧੀਆ ਆਪਦੇ ਵੱਲੋਂ ਤਾਂ ਤਿਆਰ ਕੀਤਾ ਜਾਂਦਾ ਹੈ, ਬਾਕੀ ਜਿੱਦਾਂ ਦਾ ਕੋਈ ਕਮੀ ਪੇਸ਼ੀ ਹੋਵੇ ਉਹ ਦੱਸ ਸਕਦਾ ਹੈ ਸਾਨੂੰ।
ਹੂੰ ਦੂਜੀ ਮਿਰਚਾਂ ਤਲ ਕੇ ਸਲਾਦ ਬਹੁਤ ਵਧੀਆ, ਗਾਜਰ ਦਾ, ਹਰੀਆਂ ਮਿਰਚਾਂ ਦਾ ਸਲਾਦ ਬੜਾ ਵਧੀਆ ਬਣਾਉਂਦੇ ਜੀ। ਇੱਕ ਨੰਬਰ, ਇੱਕ ਨੰਬਰ ਹੈ ਜੀ। ਆਹ ਦੇਖੋ, ਟਮਾਟਰ ਕੋਈ ਦਿੰਦਾ ਨਹੀਂ, ਕਿੰਨੇ ਮਹਿੰਗੇ ਆ। ਪਿਆਜ਼ ਵੀ ਦਿੰਦਾ ਨਹੀਂ ਕੋਈ, ਹੈ ਨਾ ਜੀ? ਜਿਹੜਾ ਸਾਰਾ ਕੁਝ ਪਾਇਆ ਉਹਨਾਂ ਨੇ ਵੇ ਨਾ ਜੀ, ਬੜਾ ਮਜ਼ਾ ਆਇਆ ਜੀ। ਪਹਿਲਾਂ ਤਾਂ ਪਰੌਂਠੇ ਹੀ ਬਹੁਤ ਵਧੀਆ ਬਣਾਉਂਦੇ ਸੀਗੇ ਜੀ, ਬਰਗਰ ਤਾਂ ਬਣਾਉਂਦੇ ਹੀ ਬਣਾਉਂਦੇ ਵਧੀਆ ਨਾ ਜੀ, ਤੇ ਹੁਣ ਇਹਨਾਂ ਨੇ ਗੋਲ ਗੱਪੇ ਵੀ ਲਾ ਲੈਣਾ, ਗੋਲ ਗੱਪੇ ਵੀ ਖਾ ਕੇ ਆਣੇ, ਬਹੁਤ ਵਧੀਆ ਬਣਾਉਂਦੇ ਜੀ, ਇੱਕ ਨੰਬਰ ਬਣਾਉਂਦੇ ਜੀ।